ਵਾਹਿਗੁਰੂ ਵਾਹਿਗੁਰੂ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀਆਂ ਚੜ੍ਹਤਾਂ ਤੋਂ ਵੱਡੇ ਵੱਡੇ ਰਾਜੇ ਬਾਈ ਧਾਰਦੇ, ਮੁਗਲਾਂ ਦੇ ਸ਼ਾਸਕ ਔਰੰਗਜ਼ੇਬ ਵਰਗੇ ਉਹਨਾਂ ਦੇ ਨਗਾਰੇ ਦੀ, ਰਣਜੀਤ ਨਗਾਰੇ ਦੀ ਚੋਭ ਸੁਣ ਕੇ ਡਰ ਜਾਂਦੇ ਸੀ। ਉਹਨਾਂ ਦੀਆਂ ਚੜ੍ਹਤਾਂ, ਲਿਸ਼ਕਦੀਆਂ ਤੇਗਾਂ ਅਤੇ ਸ਼ਸਤਰਾਂ ਦੀ ਇਹ ਸ਼ਾਨ ਵੇਖ ਕੇ ਸਾਰੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਜਿਹੜੇ ਉਹਨਾਂ ਦੇ ਦੂਜੇ ਪਾਸੇ ਰਾਜੇ ਸੀ ਅਤੇ ਮੁਗਲ ਸ਼ਾਸਕ ਸੀ, ਸੜਦੇ ਸੀ। ਅਤੇ ਇੱਕ ਕਵਿਤਾ ਦੇ ਰਾਹੀਂ ਆਪਾਂ ਉਹ ਜਿਹੜਾ ਪ੍ਰਸੰਗ ਹੈ ਸਰਵਣ ਕਰਦੇ ਹਾਂ। ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਤੇ ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਤੇ ਉਦੋਂ ਪਿੱਛੇ ਫੌਜੀ ਸੂਰਮੇ ਕਹਿੰਦੇ ਰਾਜਿਆਂ ਨਾਲ ਕਰਨੀ ਲੜਾਈ, ਕਹਿੰਦੇ ਰਾਜਿਆਂ ਨਾਲ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ ਜੀ, ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਤੇ ਗੁਜਰੀ ਦਾ ਚੰਨ ਚਮਕੇ, ਸਿਰ ਕਲਗੀ ਮਾਰਦੀ ਦਬਕਾ, ਸਿਰ ਕਲਗੀ ਮਾਰਦੀ ਦਬਕਾ, ਤੇ ਮੱਠੀ ਮੱਠੀ ਮਾਲਾ ਫੇਰਦਾ, ਡਿੱਗੇ ਪਏ ਨੂੰ ਉਠਾਉਣਾ ਅਰਸ਼ੀ, ਸੁੱਤੇ ਪਏ ਨੂੰ ਉਡਾਉਣਾ ਅਰਸ਼ੀ, ਰੱਖਦਾ ਵਿਚਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਇੱਕ ਨਾਲ ਕਵੀਆਂ ਦੀ ਟੋਲੀ, ਇੱਕ ਨਾਲ ਕਵੀਆਂ ਦੀ ਟੋਲੀ, ਹੋ ਪੜ੍ਹਦੇ ਖੁਸ਼ੀ ਚ ਸ਼ਾਇਰੀਆਂ, ਆਪ ਕਾਵਿ ਦੇ ਮਹਾਨ ਲਖਾਰੀ ਜੀ, ਆਪ ਕਾਵਿ ਦੇ ਮਹਾਨ ਲਖਾਰੀ, ਤੇ ਵਿੱਦਿਆ ਦੇ ਹੜ੍ਹ ਜਾਪਦੇ, ਗਲ ਗਾਤਰਾ ਸੁਨਹਿਰੀ ਚੋਲਾ, ਗਲ ਗਾਤਰਾ ਸੁਨਹਿਰੀ ਚੋਲਾ, ਤੇ ਜਾਪੇ ਸਰਕਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਇਹਨਾਂ ਦਿੱਲੀ ਨੂੰ ਤੋਰਿਆ ਬਾਪੂ ਜੀ, ਇਹਨਾਂ ਦਿੱਲੀ ਨੂੰ ਤੋਰਿਆ ਬਾਪੂ, ਹਿੰਦ ਦਾ ਧਰਮ ਰੱਖਿਆ, ਕਦੇ ਮੌਤ ਤੋਂ ਜਰਾ ਨਹੀਂਓ ਡਰਦਾ।
ਹੋ ਕਹਿੰਦੇ ਮੌਤ ਤੋਂ ਜਰਾ ਨਹੀਂ ਡਰਦਾ, ਹੋ ਕਾਲ ਨੂੰ ਬਿਆਨੇ ਤਾਰਦਾ। ਪਾਪੀ ਜੜਾਂ ਦੇ ਡੁਬਾਉਣ ਲੱਗੇ ਬੇੜੇ, ਹੋ ਦੁਸ਼ਟ ਜੜਾਂ ਦੇ ਡੁਬਾਉਣ ਲੱਗੇ ਬੇੜੇ, ਪਲਾਂ ਚ ਦੇਵੇ ਤਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਫੌਜੀ ਬਣ ਕੇ ਟ੍ਰੇਨਿੰਗ ਦਿੰਦਾ ਜੀ, ਫੌਜੀ ਬਣ ਕੇ ਟ੍ਰੇਨਿੰਗ ਦਿੰਦਾ ਤੇ ਜੰਗ ਦੇ ਤਰੀਕੇ ਦੱਸਦਾ। ਆਪ ਕਾਮ ਦੇ ਮਹਾਨ ਲਿਖਾਰੀ ਜੀ, ਆਪ ਕਾਮ ਦੇ ਮਹਾਨ ਲਿਖਾਰੀ ਤੇ ਵਿੱਦਿਆ ਦੇ ਹੜ ਜਾਪਦੇ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਾਲ।
ਪਰ ਤਿਆਰ।
ਅਕਾਲ। ਚੜਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪਾ ਕੇ ਹਲ ਚੜਾ ਸਭ ਛੋਡੇ ਘਰ ਬਾਰਾ, ਐਸੇ ਦੁੰਦ ਕਲੇਸ਼ ਮੈਂ ਖੱਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਉਸੀ ਇਸ਼ਾਰਾ, ਸੱਚੇ ਸਤਿਗੁਰ ਬਾਝੋਂ ਕੋਈ ਨਹੀਂ ਭੈ ਕੱਟਣ ਹਾਰਾ। ਮੀਣੀਏ ਮਸੰਦੀਏ ਗੜੀ ਨੂੜੀ ਮਾਰ ਕੀ ਸਵਾ ਠਾਏ ਕੈ, ਤੁਰਕਾਂ ਨੂੰ ਉਹਦੇ ਅਸਲੋਂ ਭਾਜੜਾਂ ਪਾਏ ਕੈ। ਗੁਰਸਿੰਘਾਂ ਰਚੇ ਜਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਜੈਕਾਰਾ ਗਜਾਵੇ ਨਿਹਾਲੇ ਵਾਲੇ, ਸਰਬੱਤ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।